ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ 9 ਪੋਹ 24 ਦਸੰਬਰ ਦਾ ਦਿਨ ਹੈ। ਅਸੀਂ ਲਗਾਤਾਰ ਉਹਨਾਂ ਦਿਨਾਂ ਨੂੰ ਯਾਦ ਕਰ ਰਹੇ ਹਾਂ ਜਦੋਂ ਚਾਰੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ ਤੇ ਅੱਜ 9 ਪੋਹ ਦਾ ਦਿਨ ਇੱਕ ਪਾਸੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ morinda kotwali ਜੇਲ੍ਹ 'ਚ ਲੈ ਕੇ ਜਾਇਆ ਜਾਂਦਾ ਹੈ ਅਤੇ ਦੂਜੇ ਪਾਸੇ ਜੋ ਸਿੰਘ ਚਮਕੌਰ ਸਾਹਿਬ ਦੇ ਕਿਲੇ 'ਚ ਹੁੰਦੇ ਨੇ ਉਹਨਾਂ ਦੀ ਅੱਜ ਸ਼ਹੀਦੀ ਹੁੰਦੀ ਹੈ। ਉਹਨਾਂ ਦਾ ਅੱਜ ਸ਼ਹੀਦੀ ਦਿਹਾੜਾ ਵੀ ਹੈ। ਤੀਜੇ ਪਾਸੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜੋ ਚਮਕੌਰ ਸਾਹਿਬ ਦੇ ਕਿਲੇ 'ਚੋਂ ਨਿਕਲੇ ਸੀ, ਗੁਰੂ ਸਾਹਿਬ ਜੀ ਮਾਛੀਵਾੜੇ ਪਹੁੰਚ ਜਾਂਦੇ ਨੇ। ਇਹ ਅੱਜ ਦਾ ਇਤਿਹਾਸ ਹੈ। ਸੰਗਤ ਜੀ, ਜਿਵੇਂ ਅਸੀਂ ਪਿਛਲੀ ਵੀਡੀਓ 'ਚ ਦੇਖਿਆ ਕਿ ਕਿੱਦਾਂ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ ਤੇ ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਲੇ 'ਚੋਂ ਜਾਣ ਲਈ ਕਿਹਾ ਜਾਂਦਾ ਹੈ। ਜਾਣ ਤੋਂ ਪਹਿਲਾਂ ਗੁਰੂ ਸਾਹਿਬ ਜੀ ਆਪਣੀ ਕਲਗੀ, ਆਪਣਾ ਚੋਲਾ ਤੇ ਤੀਰ ਭਾਈ ਸੰਗਤ ਸਿੰਘ ਜੀ ਨੂੰ ਦੇ ਕੇ ਜਾਂਦੇ ਹਨ। ਗੁਰੂ ਸਾਹਿਬ ਜੀ ਫਰਮਾਉਂਦੇ ਨੇ, ਕੱਲ੍ਹ ਆਪ ਸਾਰਿਆਂ ਲਈ ਕੁਰਬਾਨੀ ਵਾਲਾ ਦਿਨ ਹੈ। ਆਪ ਜੀ ਦੀ ਕੁਰਬਾਨੀ ਨੂੰ ਖਾਲਸਾ ਪੰਥ ਕਦੇ ਭੁਲਾ ਨਹੀਂ ਪਾਵੇਗਾ, ਜਿਨ੍ਹਾਂ ਨੇ ਲੱਖਾਂ ਦੀ ਫੌਜ ਦਾ ਮੁਕਾਬਲਾ ਕੀਤਾ। ਜਦੋਂ ਗੁਰੂ ਸਾਹਿਬ ਜੀ ਰਾਤ ਨੂੰ ਚਲੇ ਜਾਂਦੇ ਨੇ ਤਾਂ ਕਿਲੇ 'ਚ ਕੁਝ ਇਤਿਹਾਸਕਾਰਾਂ ਦੇ ਮੁਤਾਬਕ 5 ਸਿੰਘ ਸਨ, ਕਈਆਂ ਮੁਤਾਬਕ 8। ਤਾਂ ਜਦੋਂ ਸਵੇਰ ਹੁੰਦੀ ਹੈ, ਭਾਈ ਸੰਗਤ ਸਿੰਘ ਜੀ ਉੱਥੇ ਜਾ ਕੇ ਬੈਠ ਜਾਂਦੇ ਨੇ ਜਿੱਥੇ ਕੱਲ੍ਹ ਗੁਰੂ ਸਾਹਿਬ ਜੀ ਤੀਰ ਚਲਾ ਰਹੇ ਸੀ। ਬਾਕੀ ਸਿੰਘ ਵੀ ਆਪੋ ਆਪਣੀ ਜਗ੍ਹਾ ਤੈਨਾਤ ਸਨ। ਸਿੰਘਾਂ ਦਾ ਮਕਸਦ ਸੀ ਵੀ ਜਿੰਨਾ ਜ਼ਿਆਦਾ ਸਮਾਂ ਹੋ ਸਕਦਾ ਹੈ ਦੁਸ਼ਮਣ ਨੂੰ ਖਦੇੜਿਆ ਜਾਵੇ। ਦੂਜੇ ਪਾਸੇ ਮੁਗਲ ਸੈਨਾ ਵੀ ਤਿਆਰ ਸੀ। ਇਹਨਾਂ ਨੇ ਦੇਖਿਆ ਗੁਰੂ ਗੋਬਿੰਦ ਸਿੰਘ ਜੀ ਤਿਆਰ ਬੈਠੇ ਨੇ, ਪਰ ਦਰਅਸਲ ਉਹ ਭਾਈ ਸੰਗਤ ਸਿੰਘ ਜੀ ਸਨ ਜਿਨ੍ਹਾਂ ਦੀ ਦਿੱਖ ਗੁਰੂ ਸਾਹਿਬ ਜੀ ਵਰਗੀ ਸੀ। ਗੁਰੂ ਸਾਹਿਬ ਜੀ ਦੀ ਪੋਸ਼ਾਕ ਪਾ ਹੂਬਹੂ ਗੁਰੂ ਸਾਹਿਬ ਜੀ ਵਾਂਗੂ ਦਿਖਾਈ ਪੈਂਦੇ ਸਨ। ਮੁਗਲਾਂ ਨੂੰ ਦੂਰ ਤੋਂ ਗੁਰੂ ਸਾਹਿਬ ਜੀ ਹੀ ਲੱਗੇ। ਮੁਗਲ ਸੈਨਾ ਬੜੀ ਤੇਜ਼ੀ ਨਾਲ ਕਿਲੇ ਵੱਲ ਨੂੰ ਵਧੀ ਤੇ ਭਾਈ ਸੰਗਤ ਸਿੰਘ ਜੀ ਤੇ ਬਾਕੀ ਸਿੰਘਾਂ ਨੇ ਜੰਮ ਕੇ ਤੀਰਾਂ ਦੀ ਵਰਖਾ ਕੀਤੀ। ਤੀਰ ਅੰਦਾਜ਼ੀ ਨਾਲ ਲੱਖਾਂ ਦੁਸ਼ਮਣਾਂ ਨੂੰ ਮਾਰ ਮੁਕਾਇਆ। ਜਿੰਨਾ ਹੋ ਸਕਿਆ ਸਿੰਘਾਂ ਮੁਕਾਬਲਾ ਕੀਤਾ। ਅੰਤ ਸਾਰੇ ਲੜਦੇ ਲੜਦੇ ਸ਼ਹੀਦੀਆਂ ਪਾ ਜਾਂਦੇ ਨੇ। ਚਮਕੌਰ ਸਾਹਿਬ ਦੀ ਗੜ੍ਹੀ 'ਚ ਸਾਰੇ ਸਿੰਘ ਵੈਰੀਆਂ ਨਾਲ ਜੂਝ ਕੇ ਸ਼ਹੀਦੀ ਪਾ ਜਾਂਦੇ ਨੇ ਤੇ ਮੁਗਲ ਬਹੁਤ ਖੁਸ਼ ਹੁੰਦੇ ਨੇ ਵੀ ਅਸੀਂ ਸਾਰੇ ਸਿੰਘਾਂ ਨੂੰ ਮਾਰ ਗਿਰਾਇਆ ਹੈ ਅਤੇ ਸਾਡਾ ਲਕਸ਼ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਜਿੰਦਾ ਜਾਂ ਮਾਰ ਕੇ ਫੜਨਾ, ਉਹ ਵੀ ਅੱਜ ਪੂਰਾ ਹੋ ਗਿਆ ਹੈ। ਪਰ ਜਦੋਂ ਵਜ਼ੀਰ ਖਾਂ ਖੁਦ ਆ ਕੇ ਵੇਖਦਾ ਹੈ ਤੇ ਉਹ ਅੱਗ ਬਬੂਲਾ ਹੋ ਕੇ ਆਪਣੇ ਸੂਬੇਦਾਰ ਤੇ ਟੁੱਟ ਕੇ ਪੈ ਜਾਂਦਾ ਹੈ ਤੇ ਕਹਿੰਦਾ ਹੈ, ਇਹ ਗੁਰੂ ਨਹੀਂ ਹੈ, ਇਹ ਤਾਂ ਗੁਰੂ ਦੇ ਚਿਹਰੇ ਵਾਲਾ ਕੋਈ ਹੋਰ ਸਿੰਘ ਹੈ, ਜਾ ਕੇ ਲੱਭੋ ਗੁਰੂ ਕਿੱਥੇ ਹੈ। ਸੈਨਿਕਾਂ ਨੇ ਕਿਹਾ, ਇੱਥੇ ਤਾਂ ਹੋਰ ਕੋਈ ਨਹੀਂ ਹੈ। ਇਹ ਸੁਣ ਵਜ਼ੀਰ ਖਾਂ ਦਾ ਸਿਰ ਸ਼ਰਮ ਨਾਲ ਝੁਕ ਗਿਆ ਕਿ ਮੁੱਠੀ ਭਰ ਸਿੱਖਾਂ ਸਾਹਮਣੇ ਸਾਡੀ ਲੱਖਾਂ ਦੀ ਫੌਜ ਹਾਰ ਗਈ ਹੈ। ਸਾਡੇ ਘੋੜੇ, ਹਾਥੀ, ਸੈਨਿਕ, ਤੋਪਾਂ, ਤੈਨਾਤੀ ਸਾਰੇ ਬੇਕਾਰ ਹੋ ਗਏ ਨੇ, ਜੋ ਗੁਰੂ ਗੋਬਿੰਦ ਸਿੰਘ ਸਾਡੇ ਹੱਥੋਂ ਨਿਕਲ ਗਏ ਨੇ। ਤੇ ਇਹ ਗੁੱਸੇ ਨਾਲ ਇੱਥੋਂ ਚਲਾ ਗਿਆ। ਸੰਗਤ ਜੀ, ਇਸ ਤਰ੍ਹਾਂ ਜੋ ਸਿੰਘ ਚਮਕੌਰ ਸਾਹਿਬ ਦੇ ਕਿਲੇ 'ਚ ਬਚ ਜਾਂਦੇ ਨੇ, ਉਹ ਬੜੀ ਹੀ ਸ਼ਾਨੋ ਸ਼ੌਕਤ ਨਾਲ ਰਣ ਵਿੱਚ ਜੂਝ ਸ਼ਹੀਦੀਆਂ ਪਾ ਜਾਂਦੇ ਨੇ।
ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਵੀ ਹੈ। ਸ਼ਹੀਦਾਂ ਨੂੰ ਕੋਟਾਨ ਕੋਟ ਵਾਰ ਪ੍ਰਣਾਮ। ਸੰਗਤ ਜੀ, ਜਿਵੇਂ ਅਸੀਂ ਪਿਛਲੀ ਵੀਡੀਓ 'ਚ ਦੇਖਿਆ ਕਿ 7 ਪੋਹ ਨੂੰ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦੇ ਕੁੰਮਾ ਮਾਸ਼ਕੀ ਦੇ ਘਰ ਰੁਕਦੇ ਨੇ ਤੇ ਦੂਜੇ ਦਿਨ 8 ਪੋਹ ਨੂੰ ਮਾਤਾ ਜੀ ਅਤੇ ਸਾਹਿਬਜ਼ਾਦੇ ਗੰਗੂ ਦੇ ਨਾਲ ਉਸ ਦੇ ਘਰ ਸਰਹੇੜੀ ਆ ਕੇ ਰੁਕਦੇ ਨੇ। ਇਸੇ ਰਾਤ ਜਦੋਂ ਗੰਗੂ ਮਾਤਾ ਜੀ ਦੇ ਹੱਥਾਂ 'ਚ ਮੋਹਰਾਂ ਦੀ ਥੈਲੀ ਦੇਖਦਾ ਹੈ ਤਾਂ ਉਸ ਦੇ ਮਨ ਵਿੱਚ ਲਾਲਚ ਆ ਜਾਂਦਾ ਹੈ। ਇਹ ਦਿਨ ਵਿੱਚ ਤਾਂ ਬਹੁਤ ਸੇਵਾ ਕਰਦਾ ਹੈ ਤੇ ਜਿੱਦਾਂ ਹੀ ਰਾਤ ਹੁੰਦੀ ਹੈ, ਇਹ ਦੱਬੇ ਪੈਰੀ ਮਾਤਾ ਜੀ ਦੇ ਬਿਸਤਰੇ ਕੋਲ ਜਾਂਦਾ ਹੈ ਤੇ ਇਹ ਆਰਾਮ ਨਾਲ ਮੋਹਰਾਂ ਦੀ ਥੈਲੀ ਚੁੱਕ ਕਮਰੇ 'ਚੋਂ ਨਿਕਲ ਜਾਂਦਾ ਹੈ। ਮਾਤਾ ਜੀ ਉਸ ਨੂੰ ਥੈਲਾ ਚੁੱਕਦੇ ਦੇਖ ਲੈਂਦੇ ਨੇ ਤੇ ਕਹਿੰਦੇ ਨੇ, ਗੰਗੂ, ਜੇਕਰ ਤੈਨੂੰ ਪੈਸੇ ਚਾਹੀਦੇ ਸੀ ਤੇ ਮੈਨੂੰ ਕਹਿ ਦਿੰਦਾ, ਇਹ ਸਭ ਤੇਰਾ ਹੀ ਤੇ ਹੈ। ਗੰਗੂ, ਤੂੰ ਸਾਡੇ ਲਈ ਜਿੰਨਾ ਕੀਤਾ ਹੈ, ਇਹ ਮੋਹਰਾਂ ਤੇ ਉਸ ਦੇ ਬਦਲੇ ਕੁਝ ਵੀ ਨਹੀਂ ਨੇ। ਪਰ ਗੰਗੂ ਆਪਣੀ ਗਲਤੀ ਮੰਨਣ ਦੀ ਬਜਾਏ ਉੱਚੀ ਉੱਚੀ ਬੋਲਣ ਲੱਗ ਪਿਆ ਕਿ ਇੱਕ ਤਾਂ ਘਰ 'ਚ ਰੱਖੋ, ਉੱਤੋਂ ਚੋਰੀ ਦਾ ਇਲਜ਼ਾਮ ਲਗਵਾਓ। ਮਾਤਾ ਜੀ ਕਹਿਣ ਲੱਗੇ, ਗੰਗੂ, ਉੱਚੀ ਨਾ ਬੋਲ, ਛੋਟੇ ਸਾਹਿਬਜ਼ਾਦਿਆਂ ਦਾ ਖਿਆਲ ਕਰ। ਪਰ ਗੰਗੂ ਚੀਕਦਾ ਚਿਲਾਂਦਾ ਗੁੱਸੇ ਨਾਲ ਭਰਿਆ ਹੋਇਆ ਬਾਹਰ ਜਾਂਦਾ ਹੈ ਤੇ ਸਿੱਧਾ ਥਾਣੇ ਯਾਨੀ ਕਿ ਕੋਤਵਾਲੀ 'ਚ ਚਲਾ ਜਾਂਦਾ ਹੈ ਤੇ ਕਹਿੰਦਾ ਹੈ, ਕੋਤਵਾਲ ਸਾਹਿਬ, ਜੇਕਰ ਤੁਸੀਂ ਮੈਨੂੰ ਇਨਾਮ ਦਿਓ ਤੇ ਮੈਂ ਤੁਹਾਨੂੰ ਦੱਸ ਸਕਦਾ ਕਿ ਗੁਰੂ ਸਾਹਿਬ ਜੀ ਦੇ ਬੱਚੇ ਤੇ ਮਾਤਾ ਜੀ ਕਿੱਥੇ ਹਨ। ਤੇ ਕੋਤਵਾਲ, ਜਿਸ ਦਾ ਨਾਮ ਜਾਨੀ ਖਾਂ ਤੇ ਮਾਨੀ ਖਾਂ ਸੀ, ਉਹਨਾਂ ਕਿਹਾ, ਜੋ ਕਹੇਗਾ ਮਿਲੇਗਾ, ਪਰ ਸਾਨੂੰ ਪਤਾ ਦੱਸੋ। ਤੇ ਗੰਗੂ ਉਹਨਾਂ ਨੂੰ ਆਪਣੇ ਘਰ ਲੈ ਜਾਂਦਾ ਹੈ ਤੇ ਬਜ਼ੁਰਗ ਮਾਤਾ ਜੀ ਤੇ ਦੋਨੋਂ ਮਾਸੂਮ ਬੱਚਿਆਂ ਨੂੰ, ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਵਾ ਦਿੰਦਾ ਹੈ। ਦੋਨੋਂ ਕੋਤਵਾਲ ਜਾਨੀ ਖਾਂ, ਮਾਨੀ ਖਾਂ, ਮਾਤਾ ਗੁਜਰ ਕੌਰ ਜੀ ਨੂੰ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਜੇਲ੍ਹ 'ਚ ਕੈਦ ਕਰ ਦਿੰਦੇ ਨੇ। ਇਸ ਤੋਂ ਬਾਅਦ ਇਸ ਦੀ ਖਬਰ ਸਰਹੰਦ ਦੇ ਨਵਾਬ ਨੂੰ ਦਿੰਦੇ ਨੇ। 9 ਪੋਹ ਦੀ ਰਾਤ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦੇ ਰਾਤ ਜੇਲ੍ਹ ਵਿੱਚ ਕੱਟੀ ਸੀ ਬਿਨਾਂ ਕਿਸੇ ਕਸੂਰ। ਸੰਗਤ ਜੀ, ਠੰਡ ਦੇ ਦਿਨ ਤੇ ਉੱਪਰੋਂ ਜ਼ਾਲਮ ਸਰਕਾਰ ਤੇ ਸਖਤ ਪਹਿਰੇ ਸੀ, ਸਖਤਾਈ ਸੀ, ਪਰ ਮਾਤਾ ਗੁਜਰ ਕੌਰ ਜੀ ਘਬਰਾਏ ਨਹੀਂ। ਮਾਤਾ ਜੀ ਪੋਤਿਆਂ ਨੂੰ ਵੀ ਹੌਸਲਾ ਦਿੰਦੇ ਨੇ, ਬੱਚਿਓ, ਉਸ ਅਕਾਲ ਪੁਰਖ ਦਾ ਭਾਣਾ, ਉਸ ਦੀ ਰਜ਼ਾ, ਤੁਸੀਂ ਹੌਸਲਾ ਨਹੀਂ ਛੱਡਣਾ, ਵਾਹਿਗੁਰੂ ਜੀ ਨੂੰ ਯਾਦ ਰੱਖਣਾ ਹੈ, ਵਾਹਿਗੁਰੂ ਜੀ ਸਭ ਠੀਕ ਕਰਨਗੇ। ਸੰਗਤ ਜੀ, ਇਸ ਦਿਨ ਗੁਰੂ ਸਾਹਿਬ ਜੀ ਚਮਕੌਰ ਸਾਹਿਬ ਤੋਂ ਹੁੰਦੇ ਹੋਏ ਮਾਛੀਵਾੜੇ ਦੇ ਜੰਗਲ 'ਚ ਪਹੁੰਚਦੇ ਹਨ। ਮਹਾਰਾਜ ਇੱਥੇ ਸੱਚੇ ਪਾਤਸ਼ਾਹ ਜੀ ਦਾ ਭਾਣਾ ਮੰਨ ਇੱਥੇ ਸ਼ਬਦ ਬੋਲਦੇ ਹਨ।
ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ।
ਉਪਰੰਤ ਟਿੰਡ ਦਾ ਸਰ੍ਹਾਣਾ ਕਰ ਆਰਾਮ ਕਰਦੇ ਨੇ। ਇਸ ਤੋਂ ਬਾਅਦ ਗੁਰੂ ਸਾਹਿਬ ਜੀ ਨੂੰ ਭਾਈ ਗੁਲਾਬਾ ਅਤੇ ਪੰਜਾਬਾ, ਜਿਨ੍ਹਾਂ ਦੇ ਬਾਗ 'ਚ ਗੁਰੂ ਸਾਹਿਬ ਜੀਆਂ ਨੇ ਆਰਾਮ ਕੀਤਾ, ਗੁਰੂ ਸਾਹਿਬ ਜੀ ਦੀ ਬਹੁਤ ਸੇਵਾ ਕਰਦੇ ਹਨ ਅਤੇ ਦੂਜੇ ਦਿਨ ਗੁਰੂ ਸਾਹਿਬ ਜੀ ਦੀ ਸੇਵਾ 'ਚ ਗਨੀ ਖਾਂ, ਨਵੀਂ ਖਾਂ ਲੱਗਦੇ ਹਨ ਤੇ ਆਪਣੇ ਨਾਲ ਲੈ ਜਾਂਦੇ ਹਨ। ਸੰਗਤ ਜੀ, ਜਿੱਥੇ ਗੁਰੂ ਸਾਹਿਬ ਜੀ ਨੇ ਆਰਾਮ ਕੀਤਾ ਸੀ, ਉੱਥੇ ਗੁਰਦੁਆਰਾ ਚਰਨ ਕਮਲ ਸਾਹਿਬ ਸੁਸ਼ੋਭਿਤ ਹੈ। ਇਹ ਸਥਾਨ ਅੱਜ ਵੀ ਗੁਰੂ ਸਾਹਿਬ ਜੀ ਦੀ ਯਾਦ ਨੂੰ ਤਾਜ਼ਾ ਕਰਦਾ ਹੈ ਤੇ ਗੁਰੂ ਸਾਹਿਬ ਜੀ ਕਿਹੜੇ ਹਾਲਾਤਾਂ 'ਚ ਇੱਥੇ ਆਏ ਤੇ ਕਿੱਦਾਂ ਗੁਰੂ ਸਾਹਿਬ ਜੀ ਨੂੰ ਇੱਥੋਂ ਦੇ ਲੋਕਾਂ ਨੇ ਪਿਆਰ ਦਿੱਤਾ। ਸੰਗਤ ਜੀ, ਇਹ ਸੀ ਅੱਜ ਦਾ ਇਤਿਹਾਸ। ਸੰਪੂਰਨ ਇਤਿਹਾਸ ਤਾਂ ਨਹੀਂ ਕਹਾਂਗੀ, ਪਰ ਆਪਣੀ ਤੁੱਛ ਬੁੱਧੀ ਅਨੁਸਾਰ, ਵਿਦਵਾਨਾਂ ਦੀ ਕਹਿਣੀ ਕਥਨੀ ਅਨੁਸਾਰ ਆਪ ਜੀ ਅੱਗੇ ਇਹਨਾਂ ਦਿਨਾਂ ਨੂੰ ਸਮਰਪਿਤ ਰੋਜ਼ ਇੱਕ ਵੀਡੀਓ ਰੱਖਦੀ ਹਾਂ। ਗੁਰੂ ਸਾਹਿਬ ਜੀ ਪ੍ਰਵਾਨ ਕਰਨ, ਮੇਰੀਆਂ ਭੁੱਲਾਂ ਬਖਸ਼ ਦੇਣ, ਆਪ ਗੁਰੂ ਪਿਆਰੀ ਸੰਗਤ ਬਖਸ਼ ਦੇਣਾ। ਅੱਜ ਦੇ ਦਿਨ ਭਾਈ ਸੰਗਤ ਸਿੰਘ ਜੀ ਤੇ ਬਹੁਤ ਸਾਰੇ ਸਿੰਘ ਚਮਕੌਰ ਸਾਹਿਬ 'ਚ ਸ਼ਹੀਦ ਹੁੰਦੇ ਹਨ। ਦੂਜਾ, ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਜੇਲ੍ਹ 'ਚ ਬੰਦੀ ਬਣਾ ਕੇ ਲਿਜਾਇਆ ਜਾਂਦਾ ਹੈ। ਇਹ ਵੀ ਅੱਜ ਦਾ ਦਿਨ ਹੀ ਹੈ। ਅਤੇ ਤੀਜਾ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜਾ ਸਾਹਿਬ ਪਹੁੰਚਦੇ ਹਨ। ਗੁਰੂ ਸਾਹਿਬ ਜੀ ਉਸ ਅਕਾਲ ਪੁਰਖ ਦੇ ਸ਼ੁਕਰਾਨੇ 'ਚ ਸੀ। ਵੱਡੇ ਸਾਹਿਬਜ਼ਾਦੇ ਸ਼ਹੀਦੀਆਂ ਦਾ ਜਾਮ ਪੀ ਚੁੱਕੇ ਸਨ। ਮਾਤਾ ਸਾਹਿਬ ਕੌਰ ਜੀ, ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਵੀ ਕੋਲ ਨਹੀਂ ਸਨ। ਸੰਗਤ ਜੀ, ਇਸ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਨਾਲ ਕੀ ਹੁੰਦਾ ਹੈ, ਸਾਹਿਬਜ਼ਾਦਿਆਂ ਨੂੰ ਕਿੱਥੇ ਲਿਜਾਇਆ ਜਾਂਦਾ ਹੈ, ਇਸ ਬਾਰੇ ਅਸੀਂ ਅਗਲੀ ਵੀਡੀਓ 'ਚ ਜਾਣਾਂਗੇ। 10 ਪੋਹ 25 ਦਸੰਬਰ ਦੇ ਇਤਿਹਾਸ ਨੂੰ ਅਸੀਂ ਕੱਲ੍ਹ ਜਾਣਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।